ਇਹ ਭਾਈ ਜੀ ਦੱਸ ਰਹੇ ਨੇ, ਤਕਰੀਬਨ ਦਸ ਸਾਲ ਤੋਂ ਇਹਨਾਂ ਦੇ ਪੇਟ ਦੇ ਵਿੱਚ ਕਾਫੀ ਜ਼ਿਆਦਾ ਸਮੱਸਿਆ ਸੀ ਜੀ। ਆਪਾਂ ਸੁਣਾਂਗੇ ਭਾਈ ਤੋਂ ਉਹਨਾਂ ਦੀ ਗਵਾਹੀ ਨੂੰ।
ਦਸ ਬਾਰਾਂ ਸਾਲ ਦਾ ਹੋ ਗਏ ਤੇ ਜੀ।
ਕੀ ਸਮੱਸਿਆ ਸੀ ਜੀ ਤੁਹਾਨੂੰ?
ਪੇਟ ਤੇ ਬਹੁਤ ਉਹ ਰਹਿੰਦਾ ਸੀ ਕੈੜਾ ਕੈੜਾ ਜਿਹਾ ਜੀ। ਜਦੋਂ ਰੱਬ ਦੇ ਦਾਸ ਆਪਣੇ ਘਰੇ ਗਏ ਸੀ ਨੋਟ ਕੀਤਾ, ਤੇ ਉਦੋਂ ਮੈਂ ਬਹੁਤ ਠੀਕ ਹੋ ਗਿਆ ਜੀ।
ਤੁਸੀਂ ਮੇਰੇ ਕੋਲ ਨੋਟ ਕਰਵਾਇਆ ਜੀ ਕਿ ਤੁਹਾਨੂੰ ਬਾਥਰੂਮ ਦੀ ਸਮੱਸਿਆ ਰਹਿੰਦੀ ਸੀ, ਇਸ ਦੇ ਕਾਰਨ ਕੀ ਸਮੱਸਿਆ ਸੀ ਜੀ ਉਹ?
ਉਹ ਬਾਥਰੂਮ ਥੋੜ੍ਹਾ ਥੋੜ੍ਹਾ ਨਾ ਆਉਣ ਲੱਗ ਜਾਂਦਾ ਸੀਗਾ ਜੀ, ਦਸ ਸਾਲ ਹੋ ਗਏ ਤੇ ਮੈਂ ਦਵਾ
ਰੁਕ ਰੁਕ ਕੇ ਬਾਥਰੂਮ ਆਉਂਦਾ ਸੀ। ਕਿੰਨੇ ਡਾਕਟਰਾਂ ਤੋਂ ਤੁਸੀਂ ਦਵਾਈ ਲਈ ਜੀ ਇਸ ਚੀਜ਼?
ਦਵਾਈ ਤਾਂ ਬਹੁਤ ਡਾਕਟਰ ਦਿਖਾ ਲਏ ਜੀ, ਦਸ ਬਾਰਾਂ ਸਾਲ ਹੋ ਗਏ ਜੀ।
ਦਵਾਈਆਂ ਖਾਂਦਿਆਂ ਨੂੰ ਦਵਾਈ ਦੇ ਨਾਲ ਕਿੰਨਾ ਆਰਾਮ ਤੁਹਾਨੂੰ ਮਿਲਿਆ ਜੀ?
ਹਾਂਜੀ ਹਾਂਜੀ। ਉਹਦਾ ਥੋੜ੍ਹਾ ਥੋੜ੍ਹਾ ਆਉਂਦਾ ਸੀਗਾ, ਬਾਕੀ ਫੇਰ ਆਉਣ ਲੱਗ ਗਿਆ ਜੀ। ਹੁਣ ਜਿੱਦਣ ਦੇ ਰੱਬ ਦੇ ਦਾਸ।
ਜਿੰਨਾ ਚਿਰ ਦਵਾਈ ਖਾਂਦੇ ਸੀ ਤੁਹਾਨੂੰ ਆਰਾਮ ਰਹਿੰਦਾ ਸੀ, ਉਸ ਤੋਂ ਬਾਅਦ ਸਾਰੀ ਸਮੱਸਿਆ ਤੁਹਾਨੂੰ ਹੋ ਜਾਂਦੀ ਸੀ।
ਹਾਂਜੀ ਦੁਬਾਰਾ ਆਉਣ ਲੱਗ
ਇੱਕ ਤੁਸੀਂ ਨੋਟ ਕਰਵਾਇਆ ਜੀ, ਤੁਹਾਨੂੰ ਬੇਚੈਨੀ ਰਹਿੰਦੀ ਸੀ ਦਸ ਸਾਲ ਤੋਂ, ਨੀਂਦ ਨਹੀਂ ਸੀ ਆਉਂਦੀ।
ਹਾਂਜੀ। ਉਹ ਸਭ ਠੀਕ ਹੋ ਗਿਆ ਜੀ ਹੁਣ ਜਿੱਦਾਂ ਰੱਬ ਦੇ ਦਾਸ ਘਰੇ ਗਏ ਸੀਗੇ ਜੀ।
ਜੋ ਰੱਬ ਦੇ ਦਾਸ ਅਠਾਈ ਅਗਸਤ ਨੂੰ ਇਹਨਾਂ ਦੇ ਘਰ ਦੇ ਵਿੱਚ ਗਏ, ਇਸ ਭਾਈ ਦੇ ਲਈ ਪ੍ਰਾਰਥਨਾ ਹੋਈ, ਸਾਰੀ ਸਮੱਸਿਆ ਤੋਂ ਭਾਈ ਨੂੰ ਛੁਟਕਾਰਾ ਮਿਲਿਆ। ਸਾਰੀ ਮਹਿਮਾ ਪਰਮੇਸ਼ਰ ਨੂੰ ਦਿੰਦੇ ਹੋਏ ਜੀ ਜ਼ੋਰਦਾਰ ਤਾੜੀਆਂ ਨਾਲ ਪਰਮੇਸ਼ਰ ਦੀ। ਇਸ ਭਾਈ ਦੇ ਘਰ ਦੇ ਵਿੱਚ ਸੁਣਾਂਗੇ ਆਪਾਂ ਕਿੰਨੇ ਚਿਰ ਤੋਂ ਲੜਾਈ ਝਗੜਾ ਸੀ।
ਜੀ ਸਾਡੇ ਘਰੇ ਲੜਾਈ ਝਗੜਾ ਬਹੁਤ ਰਹਿੰਦਾ ਸੀ। ਜਿੱਦਾਂ ਦੇ ਘਰੇ ਸਾਡੇ ਰੱਬ ਦੇ ਦਾਸ ਗਏ ਨੇ, ਉਦੋਂ ਦੇ ਘਰੇ ਸਾਡੇ ਸ਼ਾਂਤੀ ਆ ਬਹੁਤ ਜੀ।
ਸੋ ਘਰ ਦੇ ਵਿੱਚ ਲੜਾਈ ਝਗੜਾ ਰਹਿੰਦਾ ਸੀ ਜੀ, ਇੱਕ ਦੂਜੇ ਨੂੰ ਵੇਖ ਕੇ ਦੱਸਦੇ ਨੇ ਵੀ ਗੁੱਸਾ ਆਉਂਦਾ ਸੀ ਸਾਨੂੰ, ਇੱਕ ਦੂਸਰੇ ਨੂੰ ਵੇਖ ਕੇ ਰਾਜੀ ਨਹੀਂ ਸੀ ਕੋਈ ਵੀ ਪਰਿਵਾਰ ਦਾ ਜੀ। ਸੋ ਰੱਬ ਦੇ ਦਾਸ ਅਠਾਈ ਤਰੀਕ ਨੂੰ ਜਦੋਂ ਇਹਨਾਂ ਦੇ ਘਰ ਦੇ ਵਿੱਚ ਪ੍ਰੇਅਰ ਕੀਤੀ, ਉਹ ਸਾਰੇ ਲੜਾਈ ਝਗੜੇ ਤੋਂ ਵੀ ਛੁਟਕਾਰਾ ਮਿਲਿਆ। ਸਾਰੀ ਮਹਿਮਾ ਪਰਮੇਸ਼ਰ ਨੂੰ ਦੇਵਾਂਗੇ ਜੀ, ਜ਼ੋਰਦਾਰ ਤਾੜੀਆਂ ਪਰਮੇਸ਼ਰ ਦੀ ਮਹਿਮਾ ਕਰਾਂਗੇ ਜੀ। ਸੋ ਇੱਕ ਛੋਟੇ ਬੱਚੇ ਦੀ ਗਵਾਹੀ ਸੀ ਜੀ ਤੁਹਾਡੀ।
ਉਹ ਜੀ ਰਾਤ ਨੂੰ ਰੋਣ ਲੱਗ ਜਾਂਦੀ ਬਹੁਤ ਜ਼ਿਆਦਾ। ਜਿੱਦਾਂ ਦੇ ਰੱਬ ਦੇ ਦਾਸ ਗਏ ਨੇ, ਉਹ ਵੀ ਠੀਕ ਹੈ ਜੀ ਜਮੀ।
ਸੋ ਤਿੰਨ ਚਾਰ ਮਹੀਨਿਆਂ ਤੋਂ ਵਿੱਚ ਛੋਟੇ ਬੱਚੇ ਨੂੰ, ਇਹਨਾਂ ਦੇ ਪੋਤੇ ਨੂੰ, ਤਿੰਨ ਸਾਲ ਦਾ ਪੋਤਾ ਇਹਨਾਂ ਦਾ ਜੀ, ਸੋ ਰਾਤ ਨੂੰ ਉੱਠ ਕੇ ਰੋਣ ਲੱਗ ਜਾਂਦਾ ਸੀ ਜੀ। ਜਦੋਂ ਰੱਬ ਦੇ ਦਾਸ ਅਠਾਈ ਤਰੀਕ ਨੂੰ ਪ੍ਰਾਰਥਨਾ ਕਰਨ ਦੇ ਲਈ ਗਏ, ਪ੍ਰਾਰਥਨਾ ਇਹਨਾਂ ਲਈ ਕੀਤੀ, ਪਰਮੇਸ਼ਰ ਨੇ ਪੂਰੇ ਪਰਿਵਾਰ ਦੇ ਸਾਰੇ ਬੰਧਨਾਂ ਨੂੰ ਤੋੜਿਆ। ਸਾਰੀ ਮਹਿਮਾ ਪਰਮੇਸ਼ਰ ਨੂੰ ਦਿੰਦੇ ਹੋਏ ਜੀ ਸਾਰੀ ਸਮੱਸਿਆ ਤੋਂ ਪੂਰੀ ਤਰ੍ਹਾਂ ਛੁਟਕਾਰਾ ਇਹਨਾਂ ਨੂੰ ਮਿਲ ਚੁੱਕਿਆ। ਸਾਰੀ ਮਹਿਮਾ ਪਰਮੇਸ਼ਰ ਨੂੰ ਦਿੰਦੇ ਹੋਏ ਜੀ।